ਸ਼ਿਵ ਭਗਤੋ, ਸਾਵਣ ਦਾ ਮਹੀਨਾ ਆ ਗਿਆ ਹੈ। ਇਸ ਪਵਿੱਤਰ ਮਾਹ 'ਚ ਤੁਸੀਂ ਪੂਰਾ ਮਹੀਨਾ ਜਿੰਨੇ ਵੀ ਸੋਮਵਾਰ ਆਉਣਗੇ, ਬੜੀ ਸ਼ਰਧਾ ਭਾਵਨਾ ਨਾਲ ਸ਼ਿਵ ਭੋਲੇ ਸ਼ੰਕਰ ਦੇ ਸ਼ਿਵਲਿੰਗ ਦਾ ਜਲ ਅਭਿਸ਼ੇਕ ਕਰਨਾ ਹੈ। ਪਰ ਤੁਸੀਂ ਇੱਕ ਵਾਰ ਮੇਰੀ ਰਿਸਰਚ ਅਨੁਸਾਰ ਮੇਰੇ ਵੱਲੋਂ ਰਿਕਮੈਂਡ ਕੀਤੀ ਹੋਈ ਧਾਤ ਦਾ ਭਾਂਡਾ ਵਰਤ ਕੇ ਸ਼ਿਵ ਭੋਲੇ ਸ਼ੰਕਰ ਨੂੰ ਖੁਸ਼ ਕਰਨ ਲਈ ਤੇ ਆਪਣੇ ਪੂਰਬਲੇ ਪਾਪ ਕਰਮਾਂ ਤੋਂ ਮੁਕਤ ਹੋਣ ਲਈ ਇਸ ਪੂਰੇ ਮਹੀਨੇ ਜੇ ਮੇਰੇ ਵੱਲੋਂ ਰਿਕਮੈਂਡ ਕੀਤੀ ਧਾਤ ਦੇ ਨਾਲ ਉਸ ਭਾਂਡੇ ਨੂੰ ਵਰਤ ਕੇ ਤੁਸੀਂ ਜੇ ਸ਼ਿਵਲਿੰਗ ਦਾ ਜਲ ਅਭਿਸ਼ੇਕ ਕਰਦੇ ਹੋ ਤਾਂ ਤੁਸੀਂ ਫਰਕ ਮਹਿਸੂਸ ਕਰੋਗੇ ਕਿ ਪਿਛਲੇ ਸਾਲਾਂ ਤੱਕ ਹਰ ਮਹੀਨੇ ਤੁਸੀਂ ਸੇਵਾ ਕੀਤੀ ਸ਼ਿਵ ਜੀ ਦੀ, ਪਰ ਉਹ ਫਲ ਨਹੀਂ ਪ੍ਰਾਪਤ ਹੋਇਆ ਜੋ ਹੁਣ ਹੋ ਗਿਆ। ਅਜਮਾਈ ਹੋਈ ਗੱਲ ਹੈ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ। ਲਗਨ ਅਨੁਸਾਰ ਦੱਸਣ ਜਾ ਰਹੀ ਹਾਂ, ਧਿਆਨ ਨਾਲ ਸੁਣ ਲਓ। ਸੋ ਮੇਖ ਲਗਨ ਵਾਲਿਓ, ਕਿਉਂਕਿ ਤੁਸੀਂ ਮੰਗਲ ਤੋਂ ਪ੍ਰਭਾਵਿਤ ਹੋ, ਇਸ ਲਈ ਤੁਸੀਂ ਪੂਰੇ ਸਾਵਣ ਮਾਹ ਤਾਂਬੇ ਦੇ ਭਾਂਡੇ 'ਚ ਸ਼ਿਵਲਿੰਗ ਤੇ ਜਲ ਅਰਪਿਤ ਕਰਨਾ ਹੈ, ਕਿਉਂਕਿ ਤੁਹਾਡੇ ਅੰਦਰਲਾ ਕ੍ਰੋਧ ਤੇ ਆਤਮਿਕ ਅਗਨੀ ਜਿਹੜੀ ਹੈ ਇਸ ਨਾਲ ਸ਼ਾਂਤ ਹੋ ਜਾਏਗੀ। ਬ੍ਰਿਖ ਲਗਨ ਵਾਲਿਓ, ਕਿਉਂਕਿ ਤੁਸੀਂ ਸ਼ੁੱਕਰ ਤੋਂ ਪ੍ਰਭਾਵਿਤ ਹੋ, ਤੁਹਾਨੂੰ ਪਤਾ ਹੀ ਹੈ ਸ਼ੁੱਕਰ ਦੀ ਰਾਸ਼ੀ ਦੇ ਵਿੱਚ ਸੰਵੇਦਨਸ਼ੀਲਤਾ ਦਾ ਬੈਲੈਂਸ ਨਹੀਂ ਹੁੰਦਾ, ਇਸ ਲਈ ਤੁਸੀਂ ਚਾਂਦੀ ਦੇ ਭਾਂਡੇ 'ਚ ਜਲ ਅਰਪਿਤ ਕਰਨਾ ਹੈ ਤਾਂ ਜੋ ਤੁਹਾਡੀ ਸੰਵੇਦਨਸ਼ੀਲਤਾ ਦਾ ਬੈਲੈਂਸ ਬਣਿਆ ਰਹੇ। ਮਿਥੁਨ ਲਗਨ ਵਾਲਿਓ, ਕਿਉਂਕਿ ਤੁਹਾਡਾ ਲਗਨ ਬੁੱਧ ਤੋਂ ਪ੍ਰਭਾਵਿਤ ਹੈ, ਇਸ ਲਈ ਤੁਸੀਂ ਕਾਂਸੇ ਦਾ ਬਰਤਨ ਲੈਣਾ ਹੈ ਜਲ ਅਭਿਸ਼ੇਕ ਲਈ, ਤਾਂ ਜੋ ਤੁਹਾਡੇ ਮਨ ਦੀ ਡਾਵਾਂਡੋਲਤਾ, ਮਨ ਦੀ ਅਸਥਿਰਤਾ ਤੇ ਜਿਹੜੀਆਂ ਚਿੰਤਾਵਾਂ ਨਾ ਅੰਦਰ ਹੀ ਘੁਣ ਵਾਂਗ ਤੁਹਾਨੂੰ ਖਾਈ ਜਾ ਰਹੀਆਂ, ਉਹ ਹਟ ਜਾਣ। ਕਰਕ ਲਗਨ ਵਾਲਿਓ, ਅਜਮਾਈ ਹੋਈ ਗੱਲ ਹੈ, ਕਿਉਂਕਿ ਤੁਸੀਂ ਤਾਂ ਚੰਦਰ ਤੋਂ ਪ੍ਰਭਾਵਿਤ ਹੋ। ਚੰਦਰ 15 ਦਿਨ ਹੋਰ, 15 ਦਿਨ ਹੋਰ, ਮੱਸਿਆ ਤੇ ਪੁੰਨਿਆ ਦਾ ਸਿਲਸਿਲਾ, ਇਸ ਲਈ ਚਾਂਦੀ ਜਾਂ ਸਫੇਦ ਮਿੱਟੀ ਦਾ ਬਰਤਨ ਲੈ ਸਕਦੇ ਹੋ ਤੁਸੀਂ, ਤਾਂ ਜੋ ਤੁਹਾਡੇ ਜਿਹੜੇ ਮਨ ਦੇ ਵੇਗ ਨੇ, ਮਨ ਦੀ ਹਲਚਲ ਹੈ, ਇਹ ਘਟ ਜਾਏ। ਤਾਂ ਚੰਦਰ ਹੋਣ ਕਾਰਨ ਮਾਂ ਨਾਲ ਤੁਹਾਡੇ ਕਰਮਾਂ ਦੇ ਪਿਛਲੇ ਜਿਹੜੇ ਪੂਰਬਲੇ ਕਰਮ ਆ, ਉਹ ਸੰਬੰਧ ਸਹੀ ਨਹੀਂ ਹੁੰਦੇ, ਉਸ ਤਕਲੀਫਾਂ ਵੀ ਸਾਰੀਆਂ ਠੀਕ ਹੋ ਜਾਣਗੀਆਂ। ਸਿੰਘ ਲਗਨ ਵਾਲਿਓ, ਕਿਉਂਕਿ ਤੁਸੀਂ ਸੂਰਜ ਤੋਂ ਪ੍ਰਭਾਵਿਤ ਹੋ, ਤੁਹਾਡਾ ਲਗਨ, ਇਸ ਕਰਕੇ ਤਾਮਸਿਕ ਹੋ ਤੁਸੀਂ, ਪਿੱਤਲ ਦੇ ਭਾਂਡੇ 'ਚ ਤੁਸੀਂ ਸ਼ਿਵਲਿੰਗ ਨੂੰ ਜਲ ਅਰਪਿਤ ਕਰਨਾ ਆ, ਤਾਂ ਕਿ ਤੁਹਾਡੇ ਅੰਦਰ ਜੋ ਹੰਕਾਰ, ਹਉਮੈ ਔਰ ਜੋ ਜਿਹੜਾ ਨਾ ਸਾੜਾ ਹੈ, ਉਹ ਸਾਰੇ ਦਾ ਸਾਰਾ ਨਾਸ਼ ਹੋ ਜਾਏਗਾ। ਕੰਨਿਆ ਲਗਨ ਵਾਲਿਓ, ਕਿਉਂਕਿ ਤੁਸੀਂ ਬੁੱਧ ਤੋਂ ਪ੍ਰਭਾਵਿਤ ਹੋ, ਇਸ ਲਈ ਤੁਸੀਂ ਕੀ ਕਰਨਾ ਹੈ, ਸਾਉਣ ਦੇ ਮਹੀਨੇ ਕਾਂਸੇ ਦੇ ਭਾਂਡੇ ਵਿੱਚ ਸ਼ਿਵਲਿੰਗ ਦੇ ਉੱਪਰ ਜਲ ਅਭਿਸ਼ੇਕ ਕਰਨਾ ਹੈ, ਤਾਂ ਜੋ ਤੁਹਾਡੀ ਮਾਨਸਿਕ ਥਕਾਵਟ ਹਰ ਵੇਲੇ ਸੋਚਾਂ ਕਰਕੇ, ਕਿਉਂਕਿ ਬੁੱਧ ਲਗਨ ਦਾ ਸੁਆਮੀ ਹੈ, ਇਸ ਕਰਕੇ ਸੋਚਦੇ ਬਹੁਤ ਹੋ, ਇਸ ਲਈ ਤੁਸੀਂ ਔਖੇ ਨਿਰਣੇ ਨਹੀਂ ਲੈ ਸਕਦੇ, ਇਹ ਕਾਬਲੀਅਤ ਤੁਹਾਡੇ ਵਿੱਚ ਆ ਜਾਏ। ਤੁਲਾ ਲਗਨ ਵਾਲਿਓ, ਕਿਉਂਕਿ ਤੁਸੀਂ ਸ਼ੁੱਕਰ ਤੋਂ ਪ੍ਰਭਾਵਿਤ ਹੋ, ਇਸ ਲਈ ਤੁਸੀਂ ਇਸ ਸਾਰੇ ਸਾਉਣ ਮਹੀਨੇ ਚਾਂਦੀ ਦੇ ਬਰਤਨ ਦੇ ਨਾਲ ਸ਼ਿਵ ਜੀ ਨੂੰ ਜਲ ਅਰਪਿਤ ਕਰਨਾ, ਤਾਂ ਜੋ ਰਿਸ਼ਤਿਆਂ ਦੀ ਭੀੜ 'ਚ ਪੈਦਾ ਹੋਈ ਜਿਹੜੀ ਉਪਰਾਮਤਾ ਹੈ ਨਾ, ਤੁਸੀਂ ਭੀੜ 'ਚ ਇਕੱਲੇ ਰਹਿਣਾ ਚਾਹੁੰਦੇ ਹੋ, ਉਹ ਜਿਹੜੀ ਉਪਰਾਮਤਾ ਖਤਮ ਹੋ ਜਾਏਗੀ। ਵ੍ਰਿਸ਼ਚਿਕ ਲਗਨ ਵਾਲਿਆਂ ਲਈ ਮੇਰੀ ਹਦਾਇਤ ਇਹ ਆ, ਮੇਰੀ ਰਿਸਰਚ ਇਹ ਕਹਿੰਦੀ ਹੈ, ਕਿਉਂਕਿ ਤੁਸੀਂ ਮੰਗਲ ਤੇ ਰਾਹੂ ਤੋਂ ਪ੍ਰਭਾਵਿਤ ਹੋ, ਇਸ ਕਰਕੇ ਤੁਸੀਂ ਸ਼ਿਵਲਿੰਗ ਨੂੰ ਜਦੋਂ ਜਲ ਅਭਿਸ਼ੇਕ ਕਰੋ ਤਾਂ ਲੋਹੇ ਜਾਂ ਸਟੀਲ ਦਾ ਭਾਂਡਾ ਵਰਤ ਸਕਦੇ ਹੋ, ਤਾਂ ਜੋ ਤੁਹਾਡੇ ਅੰਦਰ ਜਿਹੜੀ ਆਤਮ ਗਲਾਨੀ ਦੀ ਭਾਵਨਾ ਹੈ, ਡਰ ਹੈ, ਸੰਦੇਹ ਹੈ, ਇਹ ਸਾਰਾ ਸਾਰਾ ਹੌਲੀ ਹੌਲੀ ਖਤਮ ਹੋ ਜਾਏਗਾ।
ਧਨੂ ਲਗਨ ਵਾਲਿਓ, ਕਿਉਂਕਿ ਤੁਹਾਡੀ ਰਾਸ਼ੀ ਜਾਂ ਤੁਹਾਡਾ ਲਗਨ ਗੁਰੂ ਤੋਂ ਪ੍ਰਭਾਵਿਤ ਹੈ, ਇਸ ਵਾਸਤੇ ਤੁਸੀਂ ਪਿੱਤਲ ਜਾਂ ਤਾਂਬੇ ਦਾ ਭਾਂਡਾ ਵਰਤਣਾ ਹੈ, ਤਾਂ ਜੋ ਤੁਹਾਡੇ ਅੰਦਰ ਪੈਦਾ ਜਿਹੜੀ ਬੈਠੀ ਹੈ ਨਾ ਇੱਕ ਭਾਵਨਾ ਕਰਮਾਂ ਦੀ ਭਟਕਣ, ਜਾਂ ਤੁਸੀਂ ਧਾਰਮਿਕ ਕਰਮ ਨਿਭਾਉਣ ਦੇ ਵਿੱਚ ਥੋੜ੍ਹੇ ਸੰਕੋਚੀ ਹੋ, ਤੁਹਾਨੂੰ ਝਿਜਕ ਹੁੰਦੀ ਲੋਕ ਕੀ ਕਹਿਣਗੇ, ਜਾਂ ਤੁਹਾਡੇ ਅੰਦਰ ਜਿਹੜੀ ਵਿਸ਼ਵਾਸ ਦੀ ਕਮੀ ਹੈ ਉਹ ਦੂਰ ਹੋ ਜਾਏਗੀ। ਮਕਰ ਲਗਨ ਵਾਲਿਓ, ਕਿਉਂਕਿ ਤੁਹਾਡਾ ਲਗਨ ਸ਼ਨੀ ਤੋਂ ਪ੍ਰਭਾਵਿਤ ਹੈ, ਇਸ ਵਾਸਤੇ ਤੁਸੀਂ ਇਸ ਸਾਵਣ ਮਾਹ ਲੋਹੇ ਦੇ ਭਾਂਡੇ ਨਾਲ ਸ਼ਿਵਲਿੰਗ ਉੱਪਰ ਜਲ ਅਰਪਿਤ ਕਰਨਾ ਆ, ਤਾਂ ਜੋ ਜਿਹੜੇ ਸੰਚਿਤ ਕਰਮ ਨੇ, ਸੰਚਿਤ ਕਰਮ, ਕਿਰਿਆਮਾਨ ਕਰਮ, ਪ੍ਰਾਰਬਧ ਕਰਮ, ਤਿੰਨ ਤਰ੍ਹਾਂ ਦੀ ਕੈਟੇਗਰੀ ਦੇ ਕਰਮ ਨੇ, ਪਰ ਤੁਸੀਂ ਸੰਚਿਤ ਕਰਮ ਜਿਹੜੇ ਜਿਹੜੇ ਪਾਪ ਕੀਤੇ ਹੋਏ ਉਹਨਾਂ ਤੋਂ, ਉਹਨਾਂ ਦੋਸ਼ਾਂ ਦੇ ਭਾਰ ਤੋਂ ਮੁਕਤ ਹੋ ਸਕੋਗੇ। ਕੁੰਭ ਲਗਨ ਵਾਲਿਓ, ਕਿਉਂਕਿ ਤੁਸੀਂ ਸ਼ਨੀ ਰਾਹੂ ਤੋਂ ਪ੍ਰਭਾਵਿਤ ਹੋ, ਤੁਹਾਡਾ ਲਗਨ ਤੁਹਾਨੂੰ ਦੱਸਦਾ ਕਿ ਤੁਸੀਂ ਸਟੀਲ ਦੇ ਭਾਂਡੇ ਨੂੰ ਵਰਤਣਾ ਹੈ ਜਲ ਅਰਪਿਤ ਕਰਨ ਦੇ ਵਾਸਤੇ, ਤਾਂ ਕਿ ਤੁਹਾਡੇ ਅੰਦਰ ਜਿਹੜਾ ਡਿਪਰੈਸ਼ਨ ਆ ਚੁੱਕਾ ਹੈ ਨਾ ਸ਼ਨੀ ਕਰਕੇ, ਉਹ ਤੁਹਾਡੇ ਅੰਦਰ ਬੈਠਾ ਹੋਇਆ ਆਲਸ ਜਾਂ ਜਿਹੜਾ ਆਪਣੇ ਆਪ ਤੇ ਸ਼ੱਕੀ ਜਿਹੜਾ ਸੁਭਾਅ ਆ ਕਿ ਆਤਮ ਸੰਦੇਹ ਆ, ਉਹ ਸਾਰੇ ਦਾ ਸਾਰਾ ਖਤਮ ਹੋ ਜਾਏਗਾ ਤੇ ਤੁਸੀਂ ਨਵੇਂ ਨਰੋਏ ਹੋ ਜਾਓਗੇ। ਮੀਨ ਲਗਨ ਵਾਲੇ, 12ਵੀਂ ਲਗਨ ਹੈ, ਕਿਉਂਕਿ ਤੁਸੀਂ ਗੁਰੂ ਤੇ ਚੰਦਰ ਤੋਂ ਪ੍ਰਭਾਵਿਤ ਹੁੰਦੇ ਹੋ, ਇਸ ਵਾਸਤੇ ਸਾਵਣ ਦੇ ਮਹੀਨੇ ਸ਼ਿਵਲਿੰਗ ਦਾ ਅਭਿਸ਼ੇਕ ਤੁਸੀਂ ਚਾਂਦੀ ਜਾਂ ਪਿੱਤਲ ਦੇ ਕਿਸੇ ਵੀ ਇੱਕ ਭਾਂਡੇ ਦਾ ਨੂੰ ਲੈ ਕੇ ਕਰ ਸਕਦੇ ਹੋ। ਇਹ ਤੁਹਾਡੇ ਅੰਦਰ ਜਿਹੜੇ ਦੱਬੇ ਹੋਏ ਅਣ ਖੁੱਲੇ ਅਣਸੁਲਝੇ ਰਾਜ, ਉਹ ਜਿਹੜੀ ਕਸ਼ਮਕਸ਼ ਚੱਲਦੀ ਹੈ ਨਾ, ਦਵੰਦਾਤਮਕ ਸਥਿਤੀ ਹੈ ਤੁਹਾਡੇ ਅੰਦਰ, ਉਹ ਸਾਰੇ ਆਪਣੇ ਆਪ ਮਿਟ ਜਾਣਗੇ ਤੇ ਤੁਸੀਂ ਬਹੁਤ ਸਾਰੀ ਰਾਹਤ ਮਹਿਸੂਸ ਕਰੋਗੇ। ਸੋ ਦੇਖੋ, ਜਨਮ ਕੁੰਡਲੀ ਦੇ ਅਨੁਸਾਰ ਮੈਂ ਦੱਸਿਆ ਤੁਹਾਨੂੰ ਕਿ ਤੁਹਾਡਾ ਲਗਨ ਕਿਹੜਾ ਹੈ। ਗਲਤ ਧਾਤੂ ਦੇ ਭਾਂਡੇ ਨਾਲ ਕੀਤਾ ਹੋਇਆ ਜਲ ਅਭਿਸ਼ੇਕ ਤੁਹਾਨੂੰ ਮੁਸੀਬਤ 'ਚ ਪਾ ਸਕਦਾ ਹੈ। ਸੋ ਮੇਰੇ ਚੈਨਲ ਨਾਲ ਜੁੜੇ ਮੇਰੇ ਜਿੰਨੇ ਵੀ ਸਬਸਕ੍ਰਾਈਬਰ ਨੇ, ਮੈਂ ਬੇਨਤੀ ਕਰਾਂਗੀ ਕਿ ਮੇਰੀ ਇਸ ਖੋਜ ਦਾ ਫਾਇਦਾ ਉਠਾਓ। ਇਹ ਪੁਰਾਤਨ ਗ੍ਰੰਥਾਂ ਦੀ ਖੋਜ ਹੈ। ਇੱਦਾਂ ਨਾ ਹੋਵੇ ਕਿ ਤੁਸੀਂ ਆਪਣੇ ਲਗਨ ਅਨੁਸਾਰ ਭਾਂਡਾ ਨਹੀਂ ਵਰਤ ਰਹੇ। ਇਸ ਮਹੀਨੇ ਜਦੋਂ ਤੁਸੀਂ ਇਸ ਦੱਸੇ ਅਨੁਸਾਰ ਕਰੋਗੇ, ਭਾਂਡਾ ਵਰਤੋਗੇ, ਤਾਂ ਤੁਸੀਂ ਆਪ ਮਹਿਸੂਸ ਕਰੋਗੇ ਕਿ ਇਸ ਮਹੀਨੇ ਤੁਹਾਡੀ ਮਿਹਨਤ, ਤੁਹਾਡੀ ਸ਼ਰਧਾ ਅਜਾਈਂ ਨਹੀਂ ਗਈ, ਤੁਹਾਨੂੰ ਆਪਣੇ ਇਹਨਾਂ ਕਰਮਾਂ ਦਾ ਫਲ ਮਿਲ ਗਿਆ। ਸੋ ਤੁਸੀਂ ਕਿਸ ਧਾਤੂ ਦਾ ਬਰਤਨ ਜਲ ਅਭਿਸ਼ੇਕ ਲਈ ਵਰਤਣਾ ਹੈ, ਇਸ ਵੀਡੀਓ ਨੂੰ ਧਿਆਨ ਨਾਲ ਸੁਣ ਕੇ ਤੁਸੀਂ ਇਸ ਨੂੰ ਫੋਲੋ ਕਰੋ। ਸ਼ਿਵ ਭਗਤਾਂ ਨੂੰ ਮੇਰਾ ਨਮਸਕਾਰ। ਤੁਹਾਡਾ ਇਹ ਭਗਤੀ ਭਾਵਨਾ ਵਾਲਾ ਮਹੀਨਾ ਸਾਰਥਕ ਸਿੱਧ ਹੋਵੇ, ਮੇਰੀਆਂ ਢੇਰ ਸਾਰੀਆਂ ਦੁਆਵਾਂ। ਇਸ ਵੀਡੀਓ ਨੂੰ ਜੇ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਨਾਲ ਹੀ ਮੇਰੇ ਚੈਨਲ ਨੂੰ Subscribe ਕਰ ਦਿਓ। ਸੋ ਲਗਨ ਅਨੁਸਾਰ ਦੱਸੇ ਭਾਂਡੇ 'ਚ ਪੂਰਾ ਮਹੀਨਾ ਜਿੰਨੇ ਵਿਧੀਵਤ ਢੰਗ ਨਾਲ ਤੁਸੀਂ ਉਸ ਲਗਨ ਅਨੁਸਾਰ ਭਾਂਡੇ ਨੂੰ ਵਰਤੋਗੇ, ਯਕੀਨਨ ਦਾਅਵੇ ਨਾਲ ਮੈਂ ਕਹਿ ਸਕਦੀ ਹਾਂ ਤੁਹਾਨੂੰ ਪਿਛਲਿਆਂ ਸਾਲਾਂ ਤੋਂ ਵੱਧ ਫਲਾਂ ਦੀ ਪ੍ਰਾਪਤੀ ਹੋਵੇਗੀ। ਇਹ ਮੇਰਾ ਦਾਅਵਾ ਹੈ। ਇੱਕ ਨਵੀਂ ਵੀਡੀਓ ਨਾਲ ਫਿਰ ਹਾਜ਼ਰ ਹੋਵਾਂਗੀ, ਉਦੋਂ ਤੱਕ ਲਈ ਬਾਏ ਬਾਏ।